ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਅੱਠ। ਮੈਨੂੰ ਰੌਨ ਦੀ ਕਹਾਣੀ ਬੜੀ ਅਜੀਬ ਲੱਗੀ, ਪਰ ਮੈਂ ਉਸ ਨੂੰ ਟੋਕਿਆ ਨਹੀਂ, ਕਿਉਂਕਿ ਮੈਂ ਇਹੋ ਸੋਚਦਾ ਰਿਹਾ ਕਿ ਰੌਨ ਨੇ ਇੱਕ ਲੋੜਵੰਦ ਵਿਦਿਆਰਥਣ ਦਾ ਸਰੀਰਕ ਸ਼ੋਸ਼ਣ ਪਿਆਰ ਵਿੱਚ ਲਪੇਟ ਕੇ ਕੀਤਾ। ਜਿਸ ਉਮਰ ਵਿੱਚ ਲੂਣਾ ਰੌਨ ਨੂੰ ਮਿਲੀ ਸੀ, ਉਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਤਾਂ ਪਤਾ ਹੀ ਨਹੀਂ ਹੁੰਦਾ, ਪਰ ਰੌਨ ਤਾਂ ਪੰਜਾਹ ਸਾਲ ਦਾ ਹੋ ਚੱਲਿਆ ਸੀ ਜਦੋਂ ਉਸ ਨੂੰ ਲੂਣਾ ਮਿਲੀ ਸੀ। ਮੇਰੇ ਮਨ ਨੂੰ ਇਹੋ ਲੱਗਿਆ ਕਿ ਉਸ ਦਾ ਲੂਣਾ ਨਾਲ ਪਿਆਰ ਕੋਈ ਨਹੀਂ ਸੀ ਅਤੇ ਉਸ ਦੀ ਇਹ ਸਿਰਫ ਨਿਰੋਲ ਹਵਸ ਸੀ, ਜਿਸ ਕਰਕੇ ਉਹ ਲੂਣਾ ਨੂੰ ਇੱਕ ਖਿਡੌਣੇ ਵਾਂਗ ਆਪਣੇ ਕੋਲ ਬੰਦ ਕਰਕੇ ਰੱਖਣਾ ਚਾਹੁੰਦਾ ਸੀ। ਮੈਨੂੰ ਰੌਨ ਵਿਚਲੇ ਉਸ ਨੁਕਸ ਦਾ ਪਤਾ ਚੱਲ ਗਿਆ ਜਿਸ ਵਿਰੁੱਧ ਮੈਂ ਅਕਸਰ ਬੋਲਿਆ ਕਰਦਾ ਸੀ। ਮੈਂ ਇਹ ਫੈਸਲਾ ਕੀਤਾ ਕਿ ਉਸ ਨੂੰ ਇਸ ਗੱਲ ਤੋਂ ਮੈਂ ਜ਼ਰੂਰ ਜਾਣੂ ਕਰਵਾਵਾਂਗਾ ਕਿ ਕਿਵੇਂ ਉਹ ਆਪਣੀ ਹਵਸ ਪੂਰੀ ਕਰਨ ਲਈ ਡਿੱਗ ਪਿਆ ਸੀ ਤੇ ਵਿਆਹ ਦਾ ਇੱਕ ਬੰਧਨ ਲੂਣਾ ਦੇ ਗਲ ਵਿੱਚ ਪਾ ਕੇ ਅਤੇ ਉਸ ਦੀ ਆਜ਼ਾਦ ਸੋਚ ਉੱਤੇ ਕਾਬਜ਼ ਹੋ ਕੇ ਉਸ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦਾ ਸੀ। ਪਰ ਚੰਗਾ ਇਹ ਹੋਇਆ ਕਿ ਵਕਤ ਸਿਰ ਲੂਣਾ ਉਸ ਦੇ ਹੱਥੋਂ ਨਿਕਲ ਗਈ ਸੀ। ਦੂਜੇ ਦਿਨ ਜਦੋਂ ਅਸੀਂ ਇਕੱਠੇ ਹੋਏ, ਮੈਂ ਆਪਣੇ ਮਨ ਦੀ ਗੱਲ ਅਜੇ ਉਸ ਦੇ ਸਾਹਮਣੇ ਰੱਖਣ ਹੀ ਲੱਗਿਆ ਸੀ ਕਿ ਉਹ ਕਹਿਣ ਲੱਗਾ, "ਬਲਰਾ, ਮੈਂ ਬੜਾ ਭੈੜਾ ਬੰਦਾ ਸੀ। ਮੈਨੂੰ ਬੁਰੀ ਘਟਨਾ ਜੋ ਮੈਂ ਤੈਨੂੰ ਅੱਜ ਦੱਸਾਂਗਾ, ਉਸ ਤੋਂ ਪਹਿਲਾਂ ਇਹ ਮੈਂ ਤੇਰੇ ਕੋਲ ਮੰਨ ਲਵਾਂ ਕਿ ਮੈਂ ਅਨਪੜ੍ਹ ਗਵਾਰ ਮਨੁੱਖ ਵਾਂਗ ਲੂਣਾ ਨੂੰ ਆਪਣੇ ਕਬਜ਼ੇ ਵਿੱਚ ਰੱਖ ਕੇ ਸਿਰਫ ਆਪਣੀ ਹਵਸ ਪੂਰੀ ਕਰਨ ਵਿੱਚ ਹੀ ਗੁਆਚਿਆ ਰਹਿੰਦਾ ਸੀ ਤੇ ਕਈ ਵਾਰ ਉਹ ਵੀ ਇਸ ਸਭ ਕੁਝ ਨੂੰ ਬਿਮਾਰ ਸੋਚ ਆਖਣ ਲੱਗ ਪੈਂਦੀ ਸੀ। ਫਿਰ ਜਦੋਂ ਉਸਨੇ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਜੁੜਨ ਦੀ ਖਬਰ ਮੈਨੂੰ ਦਿੱਤੀ, ਮੈਨੂੰ ਇੰਜ ਲੱਗਾ ਜਿਵੇਂ ਉਸਨੇ ਮੇਰੇ ਦਿਲ ਵਿੱਚ ਛੁਰਾ ਮਾਰਿਆ ਹੋਵੇ। ਉਸ ਦੀ ਇਸ ਗੱਲ ਨੇ ਮੇਰੇ ਅੰਦਰ ਬਹੁਤ ਵੱਡਾ ਰੋਸ ਅਤੇ ਗੁੱਸਾ ਵੀ ਭਰ ਦਿੱਤਾ। ਪਹਿਲਾਂ ਮੇਰੇ ਦਿਲ ਵਿੱਚ ਆਇਆ ਕਿ ਲੁਕਾਸ ਨੂੰ ਮੈਂ ਪੈਸੇ ਦੇ ਕੇ ਮਰਵਾ ਦੇਵਾਂ। ਫਿਰ ਇੱਕ ਮਾਲੀ ਸੀ ਜੋ ਘਾਹ ਤੇ ਬੂਟਿਆਂ ਦੀ ਸੰਭਾਲ ਲਈ ਆਇਆ ਕਰਦਾ ਸੀ। ਉਸ ਨੂੰ ਕੁਝ ਅਜਿਹੇ ਬੰਦੇ ਜਾਣਦੇ ਸਨ ਜੋ ਪੈਸੇ ਲੈ ਕੇ ਬੰਦਾ ਮਾਰ ਦਿਆ ਕਰਦੇ ਸਨ। ਇੱਕ ਵਾਰ ਉਸਨੇ ਮੈਨੂੰ ਦੱਸਿਆ ਸੀ ਕਿ ਇੱਕ ਗੈਸ ਸਟੇਸ਼ਨ ਉੱਤੇ ਇੱਕ ਮਰਸੀਡੀਜ਼ ਵਾਲੇ ਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਸੀ ਤੇ ਉਸ ਨੂੰ ਕਿਸ ਨੇ ਮਰਵਾਇਆ ਸੀ ਉਹਨੂੰ ਮਤਲਬ ਮੇਰੇ ਮਾਲੀ ਨੂੰ ਪਤਾ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਮਰਸੀਡੀਜ਼ ਵਾਲੇ ਉੱਤੇ ਕਿਸ ਨੇ ਗੋਲੀ ਚਲਾਈ ਸੀ, ਪਰ ਉਹਨਾਂ ਕਾਤਲਾਂ ਤੋਂ ਡਰਨ ਕਰਕੇ ਉਸਨੇ ਕਿਸੇ ਨੂੰ ਵੀ ਨਹੀਂ ਸੀ ਦੱਸਿਆ। ਮੈਨੂੰ ਵੀ ਉਸਨੇ ਇਹੋ ਕਿਹਾ, ਜਨਾਬ, ਜ਼ੁਲਮ ਹੋਇਆ ਵੇਖ ਕੇ ਵੀ ਪੁਲਿਸ ਕੋਲ ਜਾਣਾ ਬਹੁਤ ਵਾਰ ਮਹਿੰਗਾ ਪੈ ਜਾਂਦਾ ਹੈ, ਕਿਉਂਕਿ ਪੁਲਿਸ ਸੁਰੱਖਿਆ ਨਹੀਂ ਦਿੰਦੀ।
ਪਰ ਬਾਅਦ ਵਿੱਚ ਮੇਰੀ ਆਪਣੀ ਹੀ ਸੋਚ ਬਦਲ ਗਈ। ਮੈਂ ਸੋਚਣ ਲੱਗਾ ਕਿ ਲੁਕਾਸ ਦਾ ਕੀ ਕਸੂਰ ਵਿਚਾਰੇ ਦਾ। ਮੈਨੂੰ ਫਿਰ ਲੂਣਾ ਉੱਤੇ ਗੁੱਸਾ ਆਉਣ ਲੱਗਾ, ਪਰ ਉਸ ਉੱਤੇ ਮੇਰਾ ਮਨ ਬਹੁਤ ਮਰਿਆ ਹੋਇਆ ਸੀ ਤੇ ਉਸ ਨੂੰ ਵੇਖ ਕੇ ਹੀ ਮੇਰਾ ਮਨ ਪਿਘਲ ਜਾਂਦਾ ਸੀ। ਇੰਜ ਮੈਂ ਉਹਨੂੰ ਮਾਫ਼ ਕਰ ਦਿੰਦਾ, ਇਹ ਸੋਚ ਕੇ ਕਿ ਚਲੋ ਉਸ ਤੋਂ ਇਹ ਨਵਾਂ ਯਾਰ ਲੱਭਣ ਦੀ ਗਲਤੀ ਹੋ ਗਈ ਸੀ। ਮੈਂ ਉਸ ਨੂੰ ਦਿਲੋਂ ਕੋਈ ਦੁੱਖ ਵੀ ਨਹੀਂ ਸੀ ਦੇਣਾ ਚਾਹੁੰਦਾ। ਮੈਂ ਉਸ ਨੂੰ ਸਿਰਫ ਮਨਾਉਣਾ ਚਾਹੁੰਦਾ ਸੀ ਕਿ ਉਹ ਲੁਕਾਸ ਨੂੰ ਛੱਡ ਕੇ ਮੇਰੇ ਨਾਲ ਹੀ ਜੁੜੀ ਰਹੇ। ਉਸ ਨੂੰ ਮੈਂ ਬਹੁਤ ਮਨਾਇਆ। ਉਸ ਨੂੰ ਬੈੱਡ ਉੱਤੇ ਬਿਠਾ ਕੇ ਮੈਂ ਉਸ ਦੇ ਪੈਰਾਂ ਵਿੱਚ ਬੈਠ ਕੇ ਉਸ ਕੋਲ ਰੋਇਆ ਵੀ। ਮੇਰੀ ਹਾਲਤ ਵੇਖੋ, ਉਂਝ ਰੋ ਪਈ ਸੀ ਤੇ ਮੇਰਾ ਸਿਰ ਹੱਥਾਂ ਵਿੱਚ ਲੈ ਕੇ ਮੈਨੂੰ ਵਰਾਉਂਦੀ ਵੀ ਰਹੀ ਤੇ ਰੋਂਦੀ ਵੀ ਰਹੀ। ਫਿਰ ਉਹਨੇ ਇਹੋ ਆਖਿਆ, ਰੌਨ ਪਿਆਰੇ, ਮੈਨੂੰ ਮਾਫ਼ ਕਰ ਦੇ, ਮੈਨੂੰ ਤੂੰ ਹੁਣ ਜਾਣ ਦੇ, ਆਪਣੇ ਭਾਵਾਂ ਦੀ ਜੰਜੀਰ ਤੋਂ ਮੈਨੂੰ ਆਜ਼ਾਦ ਕਰ ਦੇ। ਇੰਜ ਮੇਰੀਆਂ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਵੀ ਉਹ ਹਮੇਸ਼ਾ ਲਈ ਮੇਰੇ ਨਾਲ ਰਹਿਣ ਨੂੰ ਨਾ ਮੰਨੀ। ਰੌਨ, ਤੇਰੇ ਦਿਲ ਵਿੱਚ ਨਹੀਂ ਆਇਆ ਕਿ ਉਸ ਦਾ ਵੀ ਦਿਲ ਹੈ? ਹਰ ਇਨਸਾਨ ਦੀਆਂ ਆਪਣੀਆਂ ਵੀ ਇੱਛਾਵਾਂ ਹੁੰਦੀਆਂ ਤੇ ਕਿਸੇ ਵੇਲੇ ਅਠਾਰਾਂ ਵੀਹ ਸਾਲ ਦੀ ਉਮਰ ਵਿੱਚ ਭਾਵੁਕ ਹੋ ਕੇ ਉਹ ਤੇਰੇ ਨਾਲ ਜੁੜ ਗਈ, ਪਰ ਬਾਅਦ ਵਿੱਚ ਤਾਂ ਉਹ ਠੀਕ ਹੀ ਤਾਂ ਸੋਚ ਰਹੀ ਸੀ। ਮੈਂ ਰੌਨ ਨੂੰ ਪੁੱਛਿਆ। ਮੇਰੇ ਸਿਰ ਉਸ ਨੂੰ ਆਪਣੀ ਬਣਾ ਕੇ ਰੱਖਣ ਦਾ ਬਹੁਤ ਜਨੂੰਨ ਸਵਾਰ ਸੀ। ਮੈਂ ਉਸ ਨੂੰ ਫੇਰ ਇੱਕ ਰਾਤ ਮੇਰੇ ਕੋਲ ਕੱਟਣ ਲਈ ਮਨਾ ਲਿਆ। ਉਸੇ ਰਾਤ ਮੈਂ ਉਸ ਨੂੰ ਮਾਰ ਦੇਣ ਦੀ ਸਕੀਮ ਬਣਾਈ। ਮੈਂ ਰਾਤ ਨੂੰ ਉਸ ਨੂੰ ਕਿਸੇ ਪਾਰਕ ਵਿੱਚ ਲਿਜਾ ਕੇ ਮਾਰਨ ਬਾਰੇ ਸੋਚਿਆ। ਫਿਰ ਮੇਰੇ ਮਨ ਵਿੱਚ ਆਇਆ ਕਿ ਉਸ ਦਾ ਮੇਰੇ ਕੋਲ ਆਉਣਾ ਤੇ ਫਿਰ ਜਾਣਾ ਉਸ ਦੇ ਕਤਲ ਨੂੰ ਮੇਰੇ ਨਾਲ ਜੋੜ ਦੇਵੇਗਾ। ਮੈਂ ਸੋਚ ਕੇ ਮਨ ਨੂੰ ਮਾਰਨ ਵਾਲੀ ਸਕੀਮ ਨੂੰ ਰੱਦ ਕਰ ਦਿੱਤਾ। ਉਸ ਰਾਤ ਉਹ ਮੈਨੂੰ ਇਹੋ ਸਮਝਾਉਂਦੀ ਰਹੀ, ਮੈਂ ਰੌਨ ਤੈਨੂੰ ਹੁਣ ਨਹੀਂ ਮਿਲ ਸਕਦੀ ਇੰਜ। ਮੇਰਾ ਇੱਥੇ ਆਉਣਾ ਵੀ ਮੇਰਾ ਲੁਕਾਸ ਨਾਲ ਧੋਖਾ ਕਰਨਾ ਹੈ। ਉਹ ਬਹੁਤ ਹੀ ਵਫਾਦਾਰ ਬੰਦਾ ਹੈ। ਉਹ ਇਹ ਵੀ ਚੰਗੀ ਤਰ੍ਹਾਂ ਜਾਣਦਾ ਹੈ ਕਿ ਮੁੱਦਤ ਤੋਂ ਤੇਰੇ ਮੇਰੇ ਸਰੀਰਕ ਸੰਬੰਧ ਨੇ, ਪਰ ਉਹ ਆਸ ਲਈ ਬੈਠਾ ਹੈ ਕਿ ਉਸ ਦਾ ਪਿਆਰ ਵੇਖ ਕੇ ਮੈਂ ਸਰੀਰਕ ਸੰਬੰਧ ਤੇਰੇ ਨਾਲ ਨਹੀਂ ਰੱਖਾਂਗੀ। ਪਰ ਫਿਰ ਵੀ ਤੇਰੇ ਕਰਕੇ ਮੈਂ ਇਹ ਸਭ ਕੁਝ ਕਰ ਰਹੀ ਹਾਂ, ਕਿਉਂਕਿ ਤੈਨੂੰ ਇੰਜ ਛੱਡ ਕੇ ਵੀ ਮੈਂ ਨਹੀਂ ਜਾ ਸਕਦੀ। ਮੈਂ ਵੀ ਚਾਹੁੰਦੀ ਹਾਂ ਕਿ ਤੂੰ ਕੁਝ ਮੇਰੀ ਨਵੀਂ ਜ਼ਿੰਦਗੀ ਬਾਰੇ ਵੀ ਸੋਚੇਂ, ਮੇਰੀ ਨਵੀਂ ਜ਼ਿੰਦਗੀ ਲਈ ਖੁਸ਼ ਹੋਵੇਂ। ਇਹ ਰਾਤ ਤੇਰੇ ਨਾਲ ਤਦੇ ਕੱਟ ਰਹੀ ਹਾਂ ਕਿ ਤੈਨੂੰ ਮੈਂ ਮਨਾ ਲਵਾਂ ਅਤੇ ਤੂੰ ਖੁਸ਼ ਹੋ ਕੇ ਆਖੇਂ ਕਿ ਲੂਣਾ ਜਾ, ਖੁਸ਼ ਰਹਿ। ਰੌਨ, ਤੂੰ ਮੇਰੀ ਖੁਸ਼ੀ ਖਾਤਰ ਕਿਸੇ ਹੋਰ ਔਰਤ ਨਾਲ ਡੇਟਿੰਗ ਸ਼ੁਰੂ ਕਰ ਦੇ। ਇੰਜ ਤੇਰਾ ਮਨ ਮੇਰੇ ਵਿੱਚੋਂ ਘਟ ਜਾਵੇਗਾ, ਜਿਵੇਂ ਹੁਣ ਮੇਰਾ ਤੇਰੇ ਵਿੱਚੋਂ ਘਟ ਗਿਆ। ਮੈਂ ਤਾਂ ਕਈ ਵਾਰ ਇਹ ਸੋਚਦੀ ਹਾਂ ਕਿ ਆਪਾਂ ਇੱਕ ਦੂਜੇ ਦੀ ਭਲਾਈ ਕਰਕੇ ਫਿਰ ਤੋਂ ਨਾ ਹੀ ਮਿਲੀਏ। ਰੌਨ, ਤੇਰਾ ਕਰਜ਼ਾ ਮੈਂ ਜ਼ਰੂਰ ਉਤਾਰ ਦੇਵਾਂਗੀ, ਕਿਉਂਕਿ ਉਹ ਮੈਂ ਕਰਜ਼ਾ ਆ ਕੇ ਹੀ ਤਾਂ ਤੇਰੇ ਕੋਲ ਲਿਆ ਸੀ। ਹੁਣ ਤੂੰ ਕਿੰਨਾ ਹੀ ਪੈਸਾ ਮੇਰੇ ਉੱਤੇ ਖਰਚਿਆ ਜੋ ਮੈਂ ਨਹੀਂ ਉਤਾਰਾਂਗੀ, ਕਿਉਂਕਿ ਉਸ ਵਿੱਚ ਤੇਰਾ ਪਿਆਰ ਸੀ। ਮੈਂ ਉਹਨੂੰ ਇਹ ਦੱਸਦਾ ਰਿਹਾ ਕਿ ਕਿਵੇਂ ਉਸ ਬਿਨਾਂ ਮੈਨੂੰ ਹੋਰ ਕੋਈ ਚੰਗਾ ਨਹੀਂ ਸੀ ਲੱਗ ਰਿਹਾ, ਪਰ ਉਹ ਆਪਣੀ ਗੱਲ ਉੱਤੇ ਜ਼ੋਰ ਪਾਉਂਦੀ ਰਹੀ। ਉਸ ਰਾਤ ਮੇਰਾ ਮਨ ਮੰਨ ਗਿਆ ਕਿ ਲੂਣਾ ਨੂੰ ਮੈਂ ਕਿਸੇ ਹੋਰ ਦੀ ਨਹੀਂ ਬਣਨ ਦਿਆਂਗਾ। ਉਹ ਮੰਨ ਹੀ ਨਹੀਂ ਸੀ ਰਹੀ, ਬਸ ਉਸਨੇ ਇੱਕੋ ਰੱਟ ਲਾਈ ਹੋਈ ਸੀ, ਰੌਨ ਮੈਨੂੰ ਆਜ਼ਾਦ ਕਰ ਦੇ। ਉਸ ਦਾ ਕਿਸੇ ਓਪਰੇ ਬੰਦੇ ਲਈ ਮੈਨੂੰ ਛੱਡਣ ਵਾਲੀ ਗੱਲ ਨੂੰ ਪੂਰਾ ਵਿਚਾਰ ਕੇ ਮੈਂ ਉਸ ਨੂੰ ਦੂਸਰੇ ਦਿਨ ਆਖਿਆ, ਅੱਜ ਦੋ ਜੂਨ ਹੈ ਅਤੇ ਤੂੰ ਦੋ ਅਕਤੂਬਰ ਨੂੰ ਸਵੇਰ ਦੇ ਦਸ ਵਜੇ ਮੈਨੂੰ ਸਾਰਾਟੋਗਾ ਐਵਨਿਊ ਬੀਚ ਉੱਤੇ ਇਕੱਲੀ ਮਿਲੀਂ, ਆਖਰੀ ਵਾਰ। ਉਸ ਤੋਂ ਬਾਅਦ ਕਦੇ ਵੀ ਤੂੰ ਮੈਨੂੰ ਨਾ ਮਿਲੀਂ, ਜਿਵੇਂ ਤੇਰੀ ਇੱਛਾ। ਤਿੰਨ ਮਹੀਨੇ ਬਾਅਦ ਮਿਲਣ ਲਈ ਵੀ ਮੈਂ ਤਾਂ ਆਖ ਰਿਹਾ ਕਿਉਂਕਿ ਇਹਨਾਂ ਮਹੀਨਿਆਂ ਵਿੱਚ ਮੈਂ ਵੇਖਦਾ ਕਿ ਕਿਵੇਂ ਮੈਂ ਤੇਰੇ ਬਿਨਾਂ ਜੀਣਾ ਹੈ। ਕਿਸੇ ਨੂੰ ਇਸ ਮੁਲਾਕਾਤ ਬਾਰੇ ਨਾ ਦੱਸੀਂ, ਨਾ ਮੈਂ ਕੋਈ ਗੱਲ ਕਰਾਂਗਾ ਤੇ ਨਾ ਹੀ ਆਪਾਂ ਇੱਕ ਦੂਜੇ ਨੂੰ ਫੋਨ ਕਰਾਂਗੇ ਇੱਕ ਦੋ ਮਹੀਨਿਆਂ ਵਿੱਚ। ਦੋ ਅਕਤੂਬਰ ਨੂੰ ਆਪਣੇ ਇਕੱਠੇ ਬਿਤਾਏ ਘੰਟੇ ਆਖਰੀ ਹੋਣਗੇ, ਕਿਉਂਕਿ ਮੁੜ ਕੇ ਇੱਕ ਦੂਜੇ ਨੂੰ ਨਾ ਮਿਲਣ ਦੀ ਆਪਾਂ ਸਹੁੰ ਚੁੱਕ ਲਵਾਂਗੇ। ਉਹ ਬੜੀ ਖੁਸ਼ ਹੋਈ। ਉਸਨੇ ਪਿਆਰ ਵਿੱਚ ਮੈਨੂੰ ਚੁੰਮਿਆ। ਉਸਨੇ ਮੈਨੂੰ ਕਿਹਾ, ਦੋ ਅਕਤੂਬਰ ਨੂੰ ਦਿਨ ਦੇ ਦਸ ਵਜੇ ਸੈਨ ਡਿਆਗੋ ਬੀਚ ਤੇ ਆਪਾਂ ਚਾਰ ਘੰਟੇ ਲਈ ਨਹੀਂ ਬਲਕਿ ਤਕਰੀਬਨ ਦਿਨ ਇਕੱਠੇ ਕੱਟਾਂਗੇ। ਉਦੋਂ ਤੀਕ ਆਪਾਂ ਕੋਈ ਇੱਕ ਦੂਜੇ ਨੂੰ ਫੋਨ ਕਰਕੇ ਪਰੇਸ਼ਾਨ ਨਹੀਂ ਕਰਾਂਗੇ, ਠੀਕ ਹੈ ਰੌਨ? ਮੈਂ ਕਿਹਾ, ਬਿਲਕੁਲ, ਪਰੇਸ਼ਾਨ ਕਰਨ ਵਾਲੀ ਗੱਲ ਹੀ ਨਹੀਂ, ਬਸ ਤਿੰਨ ਮਹੀਨੇ ਦਾ ਗੈਪ ਰੱਖਣਾ ਇੱਕ ਦੂਜੇ ਨਾਲ ਬਿਨ ਕੋਈ ਸੰਪਰਕ ਬਣਾਇਆ। ਇੰਜ ਅਸੀਂ ਦੋ ਅਕਤੂਬਰ ਦਾ ਦਿਨ ਆਪਣੀ ਆਖਰੀ ਮੁਲਾਕਾਤ ਲਈ ਰੱਖ ਲਿਆ। ਕਿਉਂ, ਫਿਰ ਤੋਂ ਬੀਚ ਤੇ ਮਿਲਣ ਦੀ ਕੀ ਜ਼ਰੂਰਤ ਸੀ? ਤੁਸੀਂ ਪੂਰੀ ਰਾਤ ਇਕੱਠਿਆਂ ਬਿਤਾਈ ਸੀ, ਫਿਰ ਕੀ ਲੋੜ ਸੀ? ਮੈਂ ਉਹਨੂੰ ਪੁੱਛਿਆ। ਇਹ ਅਸਲ ਵਿੱਚ ਮੇਰਾ ਫੈਸਲਾ ਉਸ ਰਾਤ ਦਾ ਹੀ ਸੀ। ਉਸ ਰਾਤ ਜੋ ਉਹਨੇ ਮੇਰੇ ਨਾਲ ਗੁਜ਼ਾਰੀ, ਲੂਣਾ ਨੇ ਕਿਹਾ ਸੀ। ਮੈਨੂੰ ਹੁਣ ਵੀ ਯਾਦ ਹੈ ਉਹਦੇ ਬੋਲੇ ਸ਼ਬਦ, ਰੌਨ ਮੈਂ ਹੁਣ ਤੋਂ ਤੈਨੂੰ ਸ਼ਾਇਦ ਨਹੀਂ ਮਿਲ ਸਕਾਂਗੀ ਤੇ ਇੰਜ ਤੇਰੇ ਨਾਲ ਰਾਤ ਤਾਂ ਬਿਲਕੁਲ ਵੀ ਨਹੀਂ ਕੱਟਾਂਗੀ। ਅੱਜ ਮੇਰੇ ਅੰਦਰ ਬਹੁਤ ਗੁੱਸਾ ਭਰ ਗਿਆ ਸੀ। ਮੈਂ ਉਸ ਦੇ ਇਹਨਾਂ ਸ਼ਬਦਾਂ ਵਿੱਚ ਲਿਪਟੀ ਬੜੀ ਵੱਡੀ ਬੇਇੱਜ਼ਤੀ ਦਾ ਅਹਿਸਾਸ ਕੀਤਾ। ਉਹ ਕਿਸੇ ਹੋਰ ਮਰਦ ਲਈ ਮੈਨੂੰ ਆਪਣੀ ਜ਼ਿੰਦਗੀ ਵਿੱਚੋਂ ਹੀ ਕੱਢਣ ਜਾ ਰਹੀ ਸੀ। ਇਹ ਉਹਦੀ ਗੱਲ ਮੈਨੂੰ ਆਪਣੇ ਪ੍ਰਤੀ ਇੱਕ ਬਹੁਤ ਵੱਡੀ ਬੇਵਫਾਈ ਜਾਪੀ ਤੇ ਦੂਸਰਾ ਮੈਂ ਇਹ ਵੀ ਨਹੀਂ ਸੀ ਚਾਹੁੰਦਾ ਕਿ ਜੇ ਉਹ ਮੇਰੀ ਨਹੀਂ ਸੀ ਬਣ ਸਕਦੀ ਤਦ ਫੇਰ ਉਹ ਕਿਸੇ ਹੋਰ ਦੀ ਵੀ ਕਿਉਂ ਬਣੀ। ਉਹਨਾਂ ਤਿੰਨ ਮਹੀਨਿਆਂ ਦੀ ਚੁੱਪ ਇਸ ਕਰਕੇ ਸੀ ਕਿ ਉਸ ਦੀ ਮੌਤ ਤੋਂ ਬਾਅਦ ਮੈਨੂੰ ਪੁਲਿਸ ਉਸ ਬਾਰੇ ਘੱਟ ਸਵਾਲ ਪੁੱਛੇ। ਜੇ ਅਸੀਂ ਦੋਨੋਂ ਮਿਲਦੇ ਰਹੇ ਤਦ ਪੁਲਿਸ ਨੇ ਮੈਨੂੰ ਬਹੁਤ ਪੁੱਛਣਾ ਸੀ। ਇੰਜ ਮੈਂ ਇਹ ਆਖ ਸਕਦਾ ਸੀ ਕਿ ਫੋਨ ਚੈੱਕ ਕਰ ਲਵੋ, ਮੈਂ ਤੇ ਲੂਣਾ ਨੇ ਤਾਂ ਆਪਸ ਵਿੱਚ ਗੱਲਬਾਤ ਵੀ ਕਰਨੀ ਛੱਡ ਦਿੱਤੀ ਸੀ ਕਿਉਂਕਿ ਉਹ ਆਪਣੇ ਬੁਆਏਫਰੈਂਡ ਨਾਲ ਪੂਰੀ ਤਰ੍ਹਾਂ ਜੁੜ ਗਈ ਸੀ ਤੇ ਅਸੀਂ ਇੱਕ ਦੂਜੇ ਤੋਂ ਦੂਰ ਹੀ ਰਹੇ ਸੀ ਵਗੈਰਾ ਵਗੈਰਾ। ਮੈਂ ਚਾਹੁੰਦਾ ਸੀ ਕਿ ਪੁਲਿਸ ਸ਼ੱਕ ਵਿੱਚ ਲੁਕਾਸ ਦੇ ਮਗਰ ਹੀ ਪਈ ਰਹੇ। ਰੌਨ ਨੇ ਆਪਣੇ ਮਨ ਦੀ ਦੱਸੀ।
ਰੌਨ ਦੇ ਮੂੰਹ ਤੋਂ ਲੂਣਾ ਨੂੰ ਮਾਰਨ ਦੇ ਇਰਾਦੇ ਬਾਰੇ ਸੁਣ ਕੇ ਮੈਨੂੰ ਬੜਾ ਧੱਕਾ ਲੱਗਿਆ, ਪਰ ਮੈਂ ਚੁੱਪ ਰਿਹਾ ਕਿਉਂਕਿ ਮੈਂ ਉਸ ਨੂੰ ਹੋਰ ਟੋਕਣਾ ਨਹੀਂ ਸੀ ਚਾਹੁੰਦਾ। ਰੌਨ ਨੇ ਆਪਣੀ ਕਹਾਣੀ ਦੱਸਣੀ ਜਾਰੀ ਰੱਖੀ। ਉਨ੍ਹੀਂ ਦਿਨੀਂ ਬਾਹਰ ਕੈਂਪਸ ਵਿੱਚ ਵੀ ਮੈਂ ਬੜਾ ਗੰਭੀਰ ਰਹਿਣ ਲੱਗ ਪਿਆ। ਮੈਂ ਵੱਖੋ ਵੱਖਰੇ ਕਤਲ ਸੀਨ ਦੀਆਂ ਫਿਲਮਾਂ ਵੇਖਦਾ ਰਿਹਾ, ਸਿਰਫ ਟੀਵੀ ਉੱਤੇ, ਪਰ ਕੰਪਿਊਟਰ ਉੱਤੇ ਨਹੀਂ। ਜ਼ਿਆਦਾ ਮੈਂ ਅਨਸੋਲਵਡ ਮਿਸਟਰੀਜ਼ ਵੇਖਦਾ ਰਿਹਾ। ਕਈ ਵਾਰ ਮਨ ਵਿੱਚ ਆਉਂਦੀ ਕਿ ਕੋਈ ਹੋਰ ਪਿਆਰ ਲੱਭਾਂ, ਪਰ ਪਤਾ ਨਹੀਂ ਕਿਉਂ ਉਸ ਦੇ ਉਹ ਆਖੇ ਸ਼ਬਦ ਕਿ ਉਹ ਮੈਨੂੰ ਨਹੀਂ ਮਿਲ ਸਕੇਗੀ ਤੇ ਰਾਤ ਮੇਰੇ ਕੋਲ ਨਹੀਂ ਆ ਸਕੇਗੀ, ਇਹ ਸ਼ਬਦ ਮੈਨੂੰ ਤੰਗ ਕਰਨ ਲੱਗ ਪੈਂਦੇ ਕਿ ਕਿਵੇਂ ਉਹ ਮੈਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢਣ ਉੱਤੇ ਆ ਗਈ ਸੀ। ਇੰਜ ਉਹਨਾਂ ਦਿਨਾਂ ਵਿੱਚ ਮੈਂ ਇਹ ਗੱਲ ਠਾਣ ਲਈ ਕਿ ਲੂਣਾ ਨੂੰ ਬੀਚ ਤੋਂ ਦੂਰ ਲਿਜਾ ਕੇ ਉਸ ਦਾ ਗਲ ਘੁੱਟ ਕੇ ਮਾਰਾਂਗਾ ਤੇ ਸਮੁੰਦਰ ਦੇ ਪਾਣੀ ਵਿੱਚ ਹੜਾ ਦੇਵਾਂਗਾ। ਮੈਨੂੰ ਰੌਨ, ਤੇਰੇ ਉੱਤੇ ਵਿਸ਼ਵਾਸ ਹੀ ਨਹੀਂ ਆ ਰਿਹਾ ਜੋ ਤੂੰ ਬੋਲ ਰਿਹਾ। ਜਿਸ ਨੂੰ ਤੂੰ ਇੰਨਾ ਚਾਹੁੰਦਾ ਸੀ, ਪਿਆਰ ਕਰਦਾ ਸੀ, ਉਸ ਦਾ ਗਲ ਘੁੱਟਣ ਲਈ ਕਿਵੇਂ ਸੋਚ ਗਿਆ ਤੂੰ? ਬਲਰਾ, ਮੈਂ ਖਾਸ ਮਾਨਸਿਕ ਪਰਿਸਥਿਤੀ ਵਿੱਚ ਗੁਜ਼ਰ ਰਿਹਾ ਸੀ ਜਿਸ ਵਿੱਚ ਇਹ ਖਿਆਲ ਭਾਰੀ ਸੀ ਕਿ ਜੇ ਉਹ ਮੈਨੂੰ ਇੰਜ ਛੱਡ ਕੇ ਹੋਰ ਨਾਲ ਜਾਣ ਦੀ ਸੋਚ ਸਕਦੀ ਹੈ ਤਦ ਉਹ ਵੀ ਹੋਰ ਨੂੰ ਆਪਣਾ ਕਿਵੇਂ ਬਣਾਵੇ। ਲੁਕਾਸ ਨੂੰ ਮਾਰਨਾ ਮੈਂ ਗਲਤ ਮੰਨ ਲਿਆ ਕਿਉਂਕਿ ਉਸ ਦਾ ਤਾਂ ਵਿਚਾਰੇ ਦਾ ਕਸੂਰ ਹੀ ਕੋਈ ਨਹੀਂ ਸੀ। ਇਸ ਤੋਂ ਪਹਿਲਾਂ ਕਿ ਉਹ ਉਸ ਨਾਲ ਵਿਆਹ ਕਰਵਾ ਲਵੇ, ਮੈਂ ਲੂਣਾ ਨੂੰ ਜਿਉਂਦੀ ਨਹੀਂ ਸੀ ਰਹਿਣ ਦੇਣਾ ਚਾਹੁੰਦਾ। ਮੇਰੇ ਸਿਰ ਵਿੱਚ ਉਦੋਂ ਇਹੋ ਕੁਝ ਹੀ ਚੱਲ ਰਿਹਾ ਸੀ। ਦੂਜੀ ਗੱਲ ਇਹ ਕਿ ਕਤਲ ਕਰਕੇ ਮੈਂ ਕਿਵੇਂ ਬਚਾਂ। ਜੋ ਲੋਕ ਵੀ ਕਤਲ ਕਰਕੇ ਫਸੇ, ਉਹਨਾਂ ਦੇ ਕਤਲ ਹੋਣ ਵਾਲੇ ਨਾਲ ਸੰਬੰਧ ਸਾਬਤ ਹੁੰਦੇ ਸੀ। ਤਿੰਨ ਮਹੀਨੇ ਦਾ ਗੈਪ ਮੈਨੂੰ ਬਿਲਕੁਲ ਲੂਣਾ ਨਾਲ ਬਣੇ ਲੰਬੇ ਸਬੰਧਾਂ ਤੋਂ ਤਾਂ ਮੁਕਤ ਨਹੀਂ ਕਰ ਸਕਦਾ ਸੀ, ਪਰ ਮੇਰਾ ਸਿੱਧਾ ਸੰਬੰਧ ਨਹੀਂ ਸੀ ਬਣ ਸਕਦਾ। ਦੋ ਅਕਤੂਬਰ ਨੂੰ ਮੈਂ ਲਾਸ ਐਂਜਲਸ ਦੀ ਕਾਰ ਤੇ ਗਿਆ। ਉੱਥੋਂ ਟੈਕਸੀ ਕਰਕੇ ਸੈਨ ਡਿਆਗੋ ਸਾਰਾਟੋਗਾ ਐਵਨਿਊ ਬੀਚ ਤੇ ਗਿਆ। ਉਸ ਟੈਕਸੀ ਵਾਲੇ ਨੂੰ ਚਾਰ ਘੰਟੇ ਬਾਅਦ ਮੈਨੂੰ ਵਾਪਸ ਲਾਸ ਐਂਜਲਸ ਲਿਜਾਣ ਲਈ ਮੈਂ ਆਖ ਦਿੱਤਾ। ਇਹ ਸਕੀਮ ਮੈਂ ਪਹਿਲਾਂ ਹੀ ਬਣਾ ਲਈ ਸੀ। ਮੈਂ ਉਹੋ ਜਿਹੇ ਕੱਪੜੇ ਪਾਏ ਜਿਹੋ ਜਿਹੇ ਕੱਪੜੇ ਮੈਂ ਕਦੇ ਪਾਉਂਦਾ ਹੀ ਨਹੀਂ ਸੀ, ਮਤਲਬ ਗੈਂਗਸਟਰਾਂ ਵਰਗੇ ਖੁੱਲ੍ਹੇ ਕੱਪੜੇ ਤੇ ਸਿਰ ਤੇ ਟੋਪੀ। ਉਹਨਾਂ ਕੱਪੜਿਆਂ ਵਿੱਚ ਤਾਂ ਉਸ ਦਿਨ ਲੂਣਾ ਨੇ ਵੀ ਨਹੀਂ ਮੈਨੂੰ ਪਛਾਣਿਆ। ਮੈਂ ਉਸ ਨੂੰ ਇਹ ਆਖ ਕੇ ਤਸੱਲੀ ਕਰਵਾਈ, ਮੈਂ ਇੰਜ ਤਾਂ ਕੀਤਾ ਹੈ, ਮੇਰਾ ਪ੍ਰੋਫੈਸਰੀ ਰੂਪ ਤੈਨੂੰ ਮੁੜ ਕੇ ਵਿਖੇ ਹੀ ਨਾ। ਰੌਨ, ਜਾਣੀ ਤੂੰ ਕਾਤਲ ਬਣਿਆ ਬੜੀ ਸਕੀਮ ਨਾਲ ਕਮਾਲ ਹੀ ਕਰ ਦਿੱਤੀ, ਯਕੀਨ ਹੀ ਨਹੀਂ ਆਉਂਦਾ ਮੈਨੂੰ ਜੋ ਮੈਂ ਸੁਣ ਰਿਹਾ। ਮੈਂ ਹੈਰਾਨੀ ਜ਼ਾਹਰ ਕੀਤੀ। ਓਏ ਤੂੰ ਅੱਗੇ ਸੁਣ ਧੀਰਜ ਨਾਲ। ਲੂਣਾ ਦੋ ਅਕਤੂਬਰ ਨੂੰ ਪੂਰੇ ਦਸ ਵਜੇ ਬੀਚ ਉੱਤੇ ਆ ਗਈ।
ਅਜੇ ਬਹੁਤ ਲੋਕ ਬੀਚ ਤੇ ਨਹੀਂ ਸੀ ਆਏ। ਜਿਵੇਂ ਮੈਂ ਤੈਨੂੰ ਪਹਿਲਾਂ ਦੱਸਿਆ ਕਿ ਮੈਂ ਕੱਪੜੇ ਖੁੱਲ੍ਹੇ ਡੁੱਲੇ ਗੈਂਗਸਟਰਾਂ ਵਰਗੇ ਪਾ ਲਏ ਸੀ, ਇਸ ਕਰਕੇ ਮੈਨੂੰ ਲੂਣਾ ਨੇ ਪਛਾਣਿਆ ਹੀ ਨਹੀਂ ਸੀ। ਫਿਰ ਉਹ ਆਖਣ ਲੱਗੀ, ਰੌਨ, ਕੀ ਲੋੜ ਸੀ ਇੰਜ ਦੇ ਕੱਪੜੇ ਪਾਉਣ ਦੀ ਤੈਨੂੰ? ਆਪਾਂ ਨੇ ਇੱਕ ਦੂਜੇ ਨੂੰ ਰਜ਼ਾਮੰਦੀ ਵਿੱਚ ਹੀ ਤਾਂ ਮਿਲਣੋਂ ਹਟਣਾ। ਮੈਂ ਗੱਲਾਂ ਗੱਲਾਂ ਵਿੱਚ ਉਸ ਨੂੰ ਬਹੁਤ ਮਨਾਇਆ ਕਿ ਉਹ ਲੁਕਾਸ ਨੂੰ ਛੱਡ ਕੇ ਮੇਰੇ ਨਾਲ ਹੀ ਜ਼ਿੰਦਗੀ ਕੱਟੇ। ਉਹਨੇ ਕਿਹਾ, ਤੇਰੀ ਬਹੁਤ ਕਦਰ ਹੈ ਮੇਰੇ ਦਿਲ ਵਿੱਚ, ਤੇਰੇ ਪੈਸੇ ਮੈਂ ਜ਼ਰੂਰ ਵਾਪਸ ਕਰਾਂਗੀ, ਪਰ ਸੱਚੀ ਗੱਲ ਇਹ ਹੈ ਕਿ ਰੌਨ, ਮੈਨੂੰ ਤੇਰੇ ਨਾਲ ਹੁਣ ਪਿਆਰ ਨਹੀਂ ਹੈ। ਤੈਨੂੰ ਹੁਣ ਮੈਂ ਇੱਕ ਚੰਗਾ ਦੋਸਤ ਹੀ ਮੰਨਦੀ ਹਾਂ। ਲੁਕਾਸ ਹੀ ਹੁਣ ਮੇਰੀ ਜ਼ਿੰਦਗੀ ਹੈ, ਇਸ ਲਈ ਤੂੰ ਮੇਰੇ ਨਾਲ ਇੱਕ ਦੋਸਤ ਬਣ ਕੇ ਰਹਿ। ਆਪਾਂ ਮਿਲਦੇ ਵੀ ਤਾਂ ਰਹਿ ਸਕਦੇ ਹਾਂ, ਪਰ ਦੋਸਤ ਵਾਂਗ, ਪਹਿਲਾਂ ਵਾਂਗ ਨਹੀਂ। ਉਹ ਵਕਤ ਭੁਲਾ ਕੇ ਤੂੰ ਕਿਸੇ ਹੋਰ ਔਰਤ ਨਾਲ ਡੇਟਿੰਗ ਸ਼ੁਰੂ ਕਰ ਦੇ ਤੇ ਕੋਈ ਹੋਰ ਔਰਤ ਲੱਭ ਕੇ ਉਸ ਨਾਲ ਜ਼ਿੰਦਗੀ ਸ਼ੁਰੂ ਕਰ, ਜਿਵੇਂ ਮੈਂ ਲੁਕਾਸ ਨਾਲ ਕਰ ਰਹੀ ਹਾਂ। ਮੇਰੇ ਅੰਦਰ ਨਫ਼ਰਤ ਦੀ ਅੱਗ ਬਲਣ ਲੱਗੀ। ਮੈਂ ਆਲੇ ਦੁਆਲੇ ਵੇਖਿਆ, ਦੋ ਜੋੜੇ ਬੀਚ ਉੱਤੇ ਆ ਬੈਠੇ ਸਨ। ਮੈਂ ਲੂਣਾ ਨੂੰ ਲੈ ਕੇ ਬੀਚ ਉੱਤੇ ਉਸ ਤਰਫ ਨੂੰ ਚੱਲ ਪਿਆ ਜਿੱਧਰ ਕੋਈ ਵੀ ਨਹੀਂ ਸੀ। ਉਹ ਕਦੇ ਲੁਕਾਸ ਦੀਆਂ ਸਿਫਤਾਂ ਕਰ ਰਹੀ ਸੀ ਤੇ ਕਦੇ ਮੇਰੇ ਗੁਣ ਗਾ ਰਹੀ ਸੀ ਕਿ ਮੈਂ ਕਿਵੇਂ ਉਸ ਨੂੰ ਆਸਰਾ ਦਿੱਤਾ ਸੀ। ਮੈਂ ਚੁੱਪ ਕਰਕੇ ਸੁਣੀ ਗਿਆ। ਉਧਰ ਨੂੰ ਜਾਂਦਿਆਂ ਸਾਡੇ ਵੱਲ ਆਉਂਦਾ ਇੱਕ ਲਾਈਫ ਗਾਰਡ ਸਾਨੂੰ ਮਿਲਿਆ, ਜਿਸ ਨੇ ਸਾਨੂੰ ਰੋਕ ਕੇ ਕਿਹਾ, ਡੂੰਘਾ ਨਹੀਂ ਜਾਣਾ ਤੇ ਧਿਆਨ ਰੱਖਣਾ, ਕਿਉਂਕਿ ਅੱਜ ਸਵੇਰੇ ਸ਼ਾਰਕ ਦੀ ਝਲਕ ਵੇਖੀ ਗਈ ਸੀ। ਅਸੀਂ ਸਿਰ ਝੁਕਾ ਕੇ ਅੱਗੇ ਲੰਘ ਗਏ। ਲੂਣਾ ਬਿਕਨੀ ਵਿੱਚ ਹੀ ਸੀ, ਪਰ ਮੈਂ ਅਜੇ ਆਪਣੇ ਕੱਪੜੇ ਨਹੀਂ ਸੀ ਉਤਾਰੇ। ਜਿੱਥੋਂ ਸਾਨੂੰ ਕੁਝ ਨਜ਼ਰ ਨਹੀਂ ਸੀ ਆ ਰਿਹਾ, ਅਸੀਂ ਉੱਥੇ ਰੁਕੇ। ਮੈਂ ਆਪਣੇ ਕੱਪੜੇ ਲਾਹ ਕੇ ਸਮੁੰਦਰ ਦੇ ਕੰਢੇ ਰੱਖ ਦਿੱਤੇ ਅਤੇ ਉਹਨਾਂ ਉੱਤੇ ਇੱਕ ਪੱਥਰ ਧਰ ਦਿੱਤਾ। ਅਸੀਂ ਦੋਨੋਂ ਫਿਰ ਸਮੁੰਦਰ ਵਿੱਚ ਵੜ ਗਏ। ਕੁਝ ਚਿਰ ਅਸੀਂ ਤੈਰਦੇ ਰਹੇ। ਉਸ ਵੇਲੇ ਲੂਣਾ ਬਹੁਤ ਹੀ ਸੋਹਣੀ ਲੱਗ ਰਹੀ ਸੀ। ਮੈਂ ਉਹਨੂੰ ਜ਼ੋਰ ਨਾਲ ਚੁੰਮਿਆ। ਉਸ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ ਗਈ, ਨਾ ਮੈਨੂੰ ਚੁੰਮਣ ਲੈਣ ਤੋਂ ਹਟਾਉਣ ਦੀ ਤੇ ਨਾ ਖੁਦ ਮੈਨੂੰ ਚੁੰਮਣ ਦੀ। ਮੈਂ ਉਸ ਨੂੰ ਫੇਰ ਪੁੱਛਿਆ, ਲੂਣਾ, ਪਤਾ ਨਹੀਂ ਕੀ ਹੈ, ਤੇਰੇ ਬਿਨਾਂ ਮੇਰਾ ਜਿਉਣਾ ਮੈਨੂੰ ਬੜਾ ਔਖਾ ਲੱਗਦਾ, ਖਾਸ ਕਰਕੇ ਤੈਨੂੰ ਹੋਰ ਦੀ ਬਣੀ ਵੇਖ ਕੇ ਮੇਰਾ ਮਨ ਬਹੁਤ ਖਰਾਬ ਹੁੰਦਾ। ਉਹ ਬੋਲੀ, ਰੌਨ, ਤੂੰ ਹੁਣ ਬੱਚਾ ਨਹੀਂ, ਇੱਕ ਸਿਆਣਾ ਪ੍ਰੋਫੈਸਰ ਹੈ। ਤੂੰ ਇਹ ਸੋਚ ਕਿ ਆਪਾਂ ਨੇ ਪੰਜ ਸਾਲ ਵਧੀਆ ਗੁਜ਼ਾਰੇ ਨੇ। ਆਪਣੇ ਵਿਚਾਰ ਨਹੀਂ ਰਲਦੇ ਹੁਣ, ਬਿਲਕੁਲ ਵੀ ਨਹੀਂ ਰਲਦੇ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਤੇਰੇ ਨਾਲ ਰਹਿ ਸਕਾਂ, ਪਰ ਆਪਣੇ ਵਿਚਾਰ ਇੱਕ ਕੰਧ ਬਣ ਕੇ ਆਪਣੇ ਵਿਚਕਾਰ ਖੜ੍ਹੇ ਹੋ ਗਏ ਨੇ। ਸੱਚ ਇਹ ਹੈ ਕਿ ਰੌਨ, ਤੇਰੇ ਅੰਦਰ ਕਬਜ਼ਾ ਕਰਨ ਦੀ ਰੁਚੀ ਵੱਧਦੀ ਜਾ ਰਹੀ ਹੈ। ਇਹ ਠੀਕ ਨਹੀਂ। ਹੋਰ ਕੋਈ ਗੱਲ ਨਹੀਂ, ਤੇਰੇ ਕੋਲ ਰਹਿੰਦਿਆਂ ਮੇਰਾ ਬਹੁਤ ਵਾਰ ਸਾਹ ਘੁੱਟਣ ਲੱਗ ਪੈਂਦਾ। ਉਂਝ ਤੇਰੇ ਵਿੱਚ ਬੜੇ ਗੁਣ ਨੇ ਤੇ ਮੈਨੂੰ ਤੂੰ ਹੁਣ ਵੀ ਬਹੁਤ ਚੰਗਾ ਲੱਗਦਾ, ਪਰ ਤੇਰੇ ਨਾਲ ਜ਼ਿੰਦਗੀ ਬਿਤਾਉਣ ਬਾਰੇ ਮੈਂ ਹੁਣ ਸੋਚ ਵੀ ਨਹੀਂ ਸਕਦੀ। ਰੌਨ, ਮੈਨੂੰ ਲੁਕਾਸ ਨਾਲ ਬੜਾ ਡੂੰਘਾ ਪਿਆਰ ਹੋ ਗਿਆ। ਉਹ ਮੇਰੀ ਜ਼ਿੰਦਗੀ ਹੈ ਹੁਣ। ਉਸਨੇ ਸਭ ਕੁਝ ਬਰਦਾਸ਼ਤ ਕੀਤਾ ਹੈ ਕਿ ਕਿਵੇਂ ਮੈਂ ਉਸ ਦੇ ਹੁੰਦਿਆਂ ਵੀ ਤੇਰੇ ਕੋਲ ਰਾਤਾਂ ਕੱਟਦੀ ਰਹੀ, ਪਰ ਉਹ ਇੱਕ ਆਸ ਉੱਤੇ ਜਿਉਂਦਾ ਹੈ ਕਿ ਉਸ ਦਾ ਮੇਰੇ ਪ੍ਰਤੀ ਪਿਆਰ ਇਸ ਸਿਲਸਿਲੇ ਨੂੰ ਖਤਮ ਕਰ ਦੇਵੇਗਾ। ਰੌਨ, ਉਸ ਦਾ ਪਿਆਰ ਜਿੱਤ ਗਿਆ। ਮੈਂ ਉਸ ਪ੍ਰਤੀ ਕਦੇ ਬੇਵਫਾ ਨਹੀਂ ਹੋਵਾਂਗੀ, ਕਦੇ ਵੀ।
ਪਰ ਤੂੰ ਮੇਰਾ ਸਾਥ ਦੇ। ਮੇਰੇ ਅੰਦਰ ਨਫ਼ਰਤ ਫੈਲ ਰਹੀ ਸੀ। ਆਪਣੇ ਆਪ ਉੱਤੇ ਕਾਬੂ ਪਾ ਕੇ ਮੈਂ ਉਹਨੂੰ ਪੁੱਛਿਆ, ਲੁਕਾਸ ਕਿਵੇਂ ਹੈ? ਉਹ ਬੋਲੀ, ਉਹ ਤੇਰੇ ਵਾਂਗ ਕਬਜ਼ਾ ਨਹੀਂ ਕਰਦਾ। ਤੂੰ ਕਈ ਵਾਰ ਮੇਰਾ ਸਾਹ ਘੁੱਟਣ ਲਾ ਦਿੰਦਾ। ਤੂੰ ਹੁਣ ਜਿਗਰਾ ਕਰ ਰੌਨ, ਮੈਨੂੰ ਛੱਡ ਦੇ ਤੇ ਕਿਸੇ ਹੋਰ ਔਰਤ ਨਾਲ ਡੇਟਿੰਗ ਸ਼ੁਰੂ ਕਰ ਤੇ ਮੈਨੂੰ ਆਪਣੇ ਪਿਆਰ ਨਾਲ ਜ਼ਿੰਦਗੀ ਕੱਟਣ ਦੇ। ਉਸ ਦੇ ਇਹ ਆਖਣ ਤੋਂ ਬਾਅਦ ਮੈਂ ਉਸ ਦੇ ਪਿੱਛੇ ਚਲਿਆ ਗਿਆ, ਕਿਉਂਕਿ ਉਸ ਦੇ ਸਾਹਮਣੇ ਖੜ੍ਹ ਕੇ ਮੈਂ ਉਸ ਨੂੰ ਮਾਰ ਨਹੀਂ ਸੀ ਸਕਣਾ। ਮੈਂ ਇੱਕ ਸਖਤ ਡੋਰ ਆਪਣੇ ਲੱਕ ਤੋਂ ਉਤਾਰੀ ਜੋ ਉਸ ਦਾ ਗਲਾ ਘੁੱਟਣ ਲਈ ਹੀ ਮੈਂ ਆਪਣੇ ਘਰੇ ਲੱਕ ਦੁਆਲੇ ਬੰਨ੍ਹੀ ਸੀ। ਫਿਰ ਇੱਕ ਝਪਟ ਨਾਲ ਪਿੱਛੋਂ ਉਸ ਦੇ ਗਲ ਵਿੱਚੋਂ ਡੋਰ ਪਾ ਕੇ ਮੈਂ ਬਹੁਤ ਜ਼ੋਰ ਨਾਲ ਘੁੱਟਣ ਲੱਗ ਪਿਆ। ਉਹ ਬੜੀ ਤੜਫੀ, ਪਰ ਉਹ ਕੀ ਬੋਲ ਰਹੀ ਸੀ ਮੈਨੂੰ ਸਮਝ ਨਹੀਂ ਸੀ ਆ ਰਿਹਾ ਤੇ ਇੱਕ ਪਲ ਉਹ ਮੇਰੇ ਕੋਲੋਂ ਛੁੱਟ ਗਈ, ਪਰ ਉਹ ਖੜ੍ਹ ਨਹੀਂ ਸੀ ਹੋ ਰਹੀ। ਰੌਨ ਬੋਲ ਰਿਹਾ ਸੀ ਅਤੇ ਉਸ ਦੇ ਸਾਹ ਤੇਜ਼ ਹੋ ਰਹੇ ਸਨ, ਜਿਵੇਂ ਉਹ ਹੁਣ ਵੀ ਕਿਸੇ ਦਾ ਗਲ ਘੁੱਟ ਰਿਹਾ ਹੋਵੇ। ਉਹ ਬੋਲੀ ਜਾ ਰਿਹਾ ਸੀ। ਮੈਂ ਉਸ ਨੂੰ ਫੜ ਕੇ ਪਾਣੀ ਵਿੱਚ ਦਬਾਈ ਰੱਖਿਆ, ਕਿਉਂਕਿ ਉਹ ਸਰੀਰ ਤੋਂ ਬੜੀ ਹਲਕੀ ਸੀ। ਮੈਂ ਆਪਣਾ ਮੂੰਹ ਉਸ ਵੱਲ ਨਹੀਂ ਹੋਣ ਦਿੱਤਾ, ਕਿਉਂਕਿ ਉਸ ਦਾ ਮਰ ਰਹੀ ਦਾ ਚਿਹਰਾ ਮੈਂ ਨਹੀਂ ਸੀ ਵੇਖਣਾ ਚਾਹੁੰਦਾ। ਹੌਲੀ ਹੌਲੀ ਉਹ ਟਿਕ ਗਈ ਅਤੇ ਡੁੱਬ ਗਈ। ਪਾਣੀ ਬਹੁਤ ਡੂੰਘਾ ਨਹੀਂ ਸੀ। ਸਮੁੰਦਰ ਦੀ ਤਹਿ ਉੱਤੇ ਤਿੰਨ ਵੱਡੇ ਭਾਰੀ ਪੱਥਰ ਸਨ, ਜੋ ਮੈਂ ਲੂਣਾ ਦੇ ਸਰੀਰ ਉੱਤੇ ਧਰ ਦਿੱਤੇ ਤੇ ਮੈਂ ਵਾਪਸ ਕਿਨਾਰੇ ਤੇ ਆ ਗਿਆ। ਮੈਂ ਆਪਣੇ ਕੱਪੜੇ ਪਾ ਲਏ। ਕਾਫੀ ਦੂਰ ਲੋਕ ਬੀਚ ਉੱਤੇ ਆ ਰਹੇ ਸਨ, ਕੁਝ ਬੈਠੇ ਸਨ ਤੇ ਕੁਝ ਇੱਧਰ ਉੱਧਰ ਘੁੰਮ ਰਹੇ ਸਨ। ਉਹਨਾਂ ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਲਈ ਮੈਂ ਸਿੱਧਾ ਹੀ ਬੀਚ ਤੋਂ ਬਾਹਰ ਨਿਕਲ ਕੇ ਇੱਕ ਸੜਕ ਵੱਲ ਪੈ ਗਿਆ। ਟੈਕਸੀ ਵਾਲੇ ਨੇ ਅਜੇ ਦੋ ਘੰਟੇ ਨਹੀਂ ਸੀ ਆਉਣਾ। ਮੈਂ ਲੂਣਾ ਨੂੰ ਬੜੀ ਜਲਦੀ ਡੁਬੋ ਦਿੱਤਾ ਸੀ। ਅਜੇ ਉਸ ਨਾਲ ਕੁਝ ਵਕਤ ਗੁਜ਼ਾਰਨਾ ਸੀ, ਪਰ ਉਹ ਜੋ ਸ਼ਬਦ ਲੁਕਾਸ ਨੂੰ ਦਿਲ ਦੇਣ ਬਾਰੇ ਬੋਲੀ, ਉਹਨਾਂ ਨੇ ਮੇਰੇ ਅੰਦਰ ਜੋ ਉਸ ਪ੍ਰਤੀ ਪਹਿਲਾਂ ਦਾ ਗੁੱਸਾ ਭਰਿਆ ਸੀ ਉਸ ਨੂੰ ਹੋਰ ਜਗਾ ਦਿੱਤਾ ਸੀ। ਮੇਰੇ ਕੋਲ ਲੂਣਾ ਦਾ ਸਾਹ ਘੁੱਟਣ ਲੱਗ ਪਿਆ ਸੀ। ਹੁਣ ਮੈਂ ਮੂੰਹ ਵਿੱਚ ਬੁੜਬੁੜਾਉਂਦਾ ਤੁਰਦਾ ਗਿਆ, ਸਾਰਾਟੋਗਾ ਐਵਨਿਊ ਤੋਂ ਵੀ ਦੂਰ। ਮੈਂ ਇੰਜ ਤੁਰ ਤੁਰ ਕੇ ਸ਼ਹਿਰ ਦੀ ਇੱਕ ਮਾਲ ਵਿੱਚ ਆ ਗਿਆ। ਉੱਥੇ ਮੈਂ ਠੰਡਾ ਜੂਸ ਪੀਤਾ ਤੇ ਇੱਕ ਪਾਸੇ ਬੈਠ ਕੇ ਲੂਣਾ ਬਾਰੇ ਸੋਚਣ ਲੱਗ ਪਿਆ। ਮੈਂ ਮਾਰਨ ਲੱਗਿਆ ਉਸ ਦਾ ਚਿਹਰਾ ਨਹੀਂ ਸੀ ਦੇਖਿਆ। ਉਸ ਦੀ ਇੱਕ ਝਲਕ ਉਦੋਂ ਪਈ ਸੀ ਜਦੋਂ ਮੈਂ ਉਸ ਨੂੰ ਡੋਬਣ ਲਈ ਪਿਆ ਸੀ, ਪਰ ਮੈਂ ਅੱਖਾਂ ਮੀਚ ਲਈਆਂ ਸਨ। ਮੈਂ ਉਹ ਸੋਚਦਾ ਰਿਹਾ ਕਿ ਉਹ ਕਿਵੇਂ ਮੇਰੀ ਜ਼ਿੰਦਗੀ ਵਿੱਚ ਆਈ ਸੀ। ਉਸਨੇ ਮੇਰੀ ਜ਼ਿੰਦਗੀ ਰੰਗਾਂ ਨਾਲ ਭਰ ਦਿੱਤੀ ਸੀ। ਮੈਂ ਉਸ ਦੇ ਪਿਆਰ ਵਿੱਚ ਦੀਵਾਨਾ ਹੋ ਗਿਆ ਸੀ। ਜਿੰਨਾ ਉਸਨੇ ਮੈਨੂੰ ਖਿੱਚਿਆ ਸੀ, ਓਨਾ ਹੋਰ ਕਿਸੇ ਔਰਤ ਨੇ ਮੈਨੂੰ ਨਹੀਂ ਸੀ ਖਿੱਚਿਆ। ਪਰ ਫਿਰ ਜਦੋਂ ਉਹ ਆਪ ਸੈਟਲ ਹੋ ਗਈ, ਉਸ ਨੂੰ ਮੇਰੇ ਖਿਆਲ ਬੜੇ ਪੁਰਾਣੇ ਲੱਗਣ ਲੱਗ ਗਏ।
ਮੇਰੀ ਸਿਆਣਪ ਗਲਤ ਲੱਗਣ ਲੱਗ ਪਈ। ਮੈਥਿਊ ਨੂੰ ਮਿਲਣ ਤੋਂ ਬਾਅਦ ਉਹ ਬਦਲਣ ਲੱਗ ਪਈ ਸੀ। ਮੈਨੂੰ ਲੱਗਦਾ ਸੀ ਕਿ ਮੇਰੇ ਨਾਲ ਇੰਨੀ ਜੁੜੀ ਹੋਣ ਕਰਕੇ ਮੈਥਿਊ ਉਸ ਤੋਂ ਵਟ ਗਿਆ ਹੋਣਾ ਤੇ ਫਿਰ ਉਹ ਲੁਕਾਸ ਨਾਲ ਜੁੜ ਗਈ ਹੋਣੀ। ਮੇਰੇ ਪ੍ਰਤੀ ਉਹ ਬਸ ਮਲਾਪੜੀ ਸੀ ਜਾਂ ਮੇਰੇ ਨਾਲ ਸੌਂ ਲੈਂਦੀ ਸੀ। ਇਸ ਨਾਲ ਉਸ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਕਿਉਂਕਿ ਇੰਨੇ ਸਾਲਾਂ ਤੋਂ ਉਹ ਮੇਰੇ ਨਾਲ ਸੌਂਦੀ ਆਈ ਸੀ। ਪਰ ਉਹ ਮੈਨੂੰ ਆਪਣੇ ਮਨੋਂ ਕੱਢ ਚੁੱਕੀ ਸੀ। ਉਸਨੇ ਮੈਨੂੰ ਇੱਕਦਮ ਇਕੱਲਾ ਛੱਡ ਦਿੱਤਾ ਸੀ। ਮੈਂ ਕਾਫੀ ਦੇਰ ਲੂਨਾ ਦੀ ਬਦਕਿਸਮਤੀ ਬਾਰੇ ਸੋਚਦਾ ਚੁੱਪ ਰਿਹਾ ਤੇ ਫਿਰ ਮੈਂ ਉਹਨੂੰ ਪੁੱਛਿਆ, ਉਸ ਦੀ ਲਾਸ਼ ਦਾ ਕੀ ਬਣਿਆ? ਇਹ ਕੱਲ੍ਹ ਦੱਸਾਂਗਾ, ਹੁਣ ਥੱਕ ਗਿਆ ਮੈਂ, ਆਖ ਕੇ ਉਹ ਸੋਫੇ ਉੱਤੇ ਹੀ ਲੇਟ ਗਿਆ ਤੇ ਮੈਂ ਵੀ। ਬਾਕੀ ਅਗਲੇ ਕਾਂਡ ਵਿੱਚ।